ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਦੀ ਬਾਣੀ ਦੇਵ ਗੰਧਾਰੀ ਰਾਗ ਦੀ ਆਰੰਭਤਾ ਹੋਈ ਹੈ। ਇਸ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਹਿਲੇ ਸ਼ਬਦ ਕੱਲ੍ਹ ਸੰਪੂਰਨ ਹੋਏ ਹਨ। 527 ਅੰਕ ਤੇ ਪਾਤਸ਼ਾਹ ਜੀ ਦੇ ਬਾਣੀ ਦੀ ਆਰੰਭਤਾ ਹੁੰਦੀ ਹੈ। ਆਓ ਅਗਲਾ ਦੂਸਰਾ ਸ਼ਬਦ ਸਤਿਗੁਰੂ ਜੀ ਆਰੰਭ ਕਰਦੇ ਹਨ ਜੀ। ਦੇਵ ਗੰਧਾਰੀ, ਇਹ ਸ਼ਬਦ ਜਿਹੜੇ ਹਨ ਇਹਨਾਂ ਦੇ ਨਾਲ ਮਹੱਲਾ ਸ਼ਬਦ ਜਿਹੜਾ ਹੈ ਉਹ ਨਹੀਂ ਲਿਖਿਆ ਹੋਇਆ। ਸ਼ੁਰੂ ਦੇ ਵਿੱਚ ਪਾਤਸ਼ਾਹ ਜੀ ਨੇ ਆਰੰਭਤਾ ਦੇ ਵਿੱਚ ਦੱਸਿਆ ਹੈ ਚੌਥੇ ਪਾਤਸ਼ਾਹ ਜੀ ਦੀ ਬਾਣੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੀ। ਅਗਲੇ ਸ਼ਬਦਾਂ ਵਿੱਚ ਕੱਲਾ ਦੇਵ ਗੰਧਾਰੀ ਹੈ, ਰਾਗ ਦਾ ਨਾਮ ਹੈ। ਇੱਥੋਂ ਸਿੱਧ ਹੋ ਜਾਂਦਾ ਹੈ ਪਾਤਸ਼ਾਹ ਜੀ ਦੇ ਪਹਿਲੇ ਸ਼ਬਦ ਤੋਂ ਕਿ ਚੌਥੇ ਪਾਤਸ਼ਾਹ ਜੀ ਦੀ ਬਾਣੀ ਹੈ ਦੋ ਬੰਦਾਂ ਵਾਲੀ ਬਾਣੀ। ਤੇ ਭਾਵੇਂ ਕਈ ਸੰਪਰਦਾ ਮਹੱਲਾ ਵੀ ਲਾਉਂਦੀਆਂ ਹਨ ਤੇ ਪਰ ਮਹਾਰਾਜ ਦੀ ਵਿੱਚ ਮਹੱਲਾ ਸ਼ਬਦ ਨਹੀਂ ਹੈ। ਸ਼ਬਦਾਂ ਦੇ ਨਾਲ ਪਹਿਲੇ ਸ਼ਬਦ ਦੇ ਨਾਲ ਮਹੱਲਾ ਚੌਥਾ ਹੈ, ਬਾਕੀ ਸ਼ਬਦ ਜਿਹੜੇ ਹਨ ਉਹਨਾਂ ਨਾਲ ਇਕੱਲੇ ਰਾਗ ਦਾ ਨਾਮ ਹੈ। ਪਾਤਸ਼ਾਹ ਜੀ ਇੱਥੋਂ ਦੂਸਰਾ ਸ਼ਬਦ ਆਰੰਭ ਕਰਦੇ ਹਨ। ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ, ਹਰ ਕੇ ਸੰਤ ਬਤਾਵੋ ਮਾਰਗ ਹਮ ਪਿਛੈ ਲਾਗ ਚਲੀ। ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਪਿਤਾ ਜੀ ਸ਼ਬਦ ਦੀ ਆਰੰਭਤਾ ਕਰਦੇ ਹਨ, ਜਿਹਦੇ ਵਿੱਚ ਪਾਤਸ਼ਾਹ ਜੀ ਜਗਿਆਸੂ ਮੁਖ ਦੁਆਰਾ ਸ਼ਬਦ ਉਚਾਰਨ ਕਰਦੇ ਹਨ। ਮੇਰੋ ਸੁੰਦਰ ਕੋ ਮਿਲੇ ਕਿਤ ਗਲੀ। ਇੱਕ ਜਗਿਆਸੂ ਦੀ ਭਾਵਨਾ ਸ਼ਰਧਾ ਪ੍ਰਗਟ ਕਰਦੇ ਹਨ। ਉੱਥੇ ਜੀਵ ਰੂਪ ਇਸਤਰੀ ਤੋਂ ਉਦਾਹਰਨ ਲੈ ਕੇ ਉਪਦੇਸ਼ ਬਖਸ਼ਦੇ ਹਨ। ਮੇਰੋ ਸੁੰਦਰ ਕਹੋ ਮਿਲੇ ਕਿਤ ਗਲੀ।
ਤੇ ਬਚਨ ਕਰਦੇ ਹਨ ਪਾਤਸ਼ਾਹ ਜੀ, ਕਹਿੰਦੇ ਮੇਰੋ ਉਹ ਅਕਾਲ ਪੁਰਖ ਸੁੰਦਰ ਰਮਈਆ ਸੁੰਦਰ ਮੋਹਨ। ਮਹਾਰਾਜ ਜੀ ਕਹਿੰਦੇ ਮੈਨੂੰ ਮਿਲ ਜਾਵੇ, ਉਹ ਕਿਹੜੀ ਗਲੀ ਹੈ ਜਿੱਥੇ ਉਹਦਾ ਮਿਲਾਪ ਹੋਵੇ, ਉਹ ਕਿਹੜਾ ਰਸਤਾ ਹੈ, ਕਿਹੜਾ ਮਾਰਗ ਹੈ। ਤੇ ਬਚਨ ਕਰਦੇ ਹਨ, ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ। ਮਹਾਰਾਜ ਜੀ ਕਹਿੰਦੇ ਉਹ ਰਸਤਾ ਦਰਸਾ ਦਵੋ। ਹੇ ਸਤਿਗੁਰੂ ਜੀਓ, ਪਰਮੇਸ਼ਰ ਜੀਓ, ਸੱਚੇ ਗੁਰੂ ਜੀਓ, ਮਾਰਗ ਦਰਸਾ ਦੇਵੋ ਜਿਸ ਗਲੀ ਦੇ ਵਿੱਚ ਮੈਨੂੰ ਉਹਦੇ ਨਾਲ ਮੇਲ ਹੋ ਜਾਵੇ। ਭਾਵ ਗਲੀ ਤੋਂ ਕੀ ਉਹ ਮਾਰਗ, ਉਹ ਪੰਥ ਦੱਸ ਦੇਵੋ ਜਿੱਥੇ ਉਹ ਮੈਨੂੰ ਪਿਆਰਾ ਸੁੰਦਰ ਮੋਹਨ ਮਿਲ ਜਾਵੇ, ਉਹ ਸੁੰਦਰ ਪਤੀ ਪਰਮਾਤਮਾ ਨਾਲ ਮੇਰਾ ਮੇਲ ਹੋ ਜਾਵੇ। ਹਰ ਕੇ ਸੰਤ ਬਤਾਵੋ ਮਾਰਗ, ਹਮ ਪਿੱਛੇ ਲਾਗ ਚਲੀ। ਫਿਰ ਮਹਾਰਾਜ ਜੀ ਮਾਰਗ ਦੱਸਦੇ ਹਨ, ਕਹਿੰਦੇ ਹਰੀ ਕੇ ਸੰਤ, ਹਰ ਕੇ ਸੰਤ ਬਤਾਵੋ ਮਾਰਗ। ਮਹਾਰਾਜ ਜੀ ਕਹਿੰਦੇ ਜਿਹੜੇ ਉਹ ਪਰਮਾਤਮਾ ਨਾਲ, ਹਰੀ ਨਾਲ ਜੁੜ ਜਾਂਦੇ ਹਨ, ਗੁਰਮੁਖ ਜਨ ਸਤਪੁਰਸ਼, ਮਹਾਰਾਜ ਜੀ ਕਹਿੰਦੇ ਉਹ ਮਾਰਗ ਦਰਸਾ ਦਿੰਦੇ ਹਨ। ਹਰ ਕੇ ਸੰਤ ਬਤਾਵੋ ਮਾਰਗ, ਹਮ ਪਿੱਛੇ ਲਾਗ ਚਲੀ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਪਿੱਛੇ ਲੱਗ ਜਾਣਾ ਚਾਹੀਦਾ ਹੈ, ਉਹਨਾਂ ਦੇ ਪਿੱਛੇ ਤੁਰ ਜਾਣਾ ਚਾਹੀਦਾ ਹੈ। ਜਿਵੇਂ ਕਿਸੇ ਗਲੀ ਦਾ ਪਤਾ ਲੈਣਾ ਹੋਏ ਨਾ, ਕੋਈ ਸਿਆਣਾ ਪੁਰਸ਼ ਮਿਲ ਜਾਵੇ ਤਾਂ ਆਪਾਂ ਉਹਦੇ ਪਿੱਛੇ ਪਿੱਛੇ ਜਾਂਦੇ ਹਾਂ ਕਿ ਸਾਨੂੰ ਵੀ ਰਸਤਾ ਪਤਾ ਲੱਗ ਜਾਵੇ। ਇਸੇ ਤਰ੍ਹਾਂ ਜੁੜੀਆਂ ਹੋਈਆਂ ਰੂਹਾਂ ਸਤਿਗੁਰੂ ਨੂੰ ਜਪਣ ਵਾਲੇ ਗੁਰਮੁਖ ਜਨ ਬਾਣੀ ਦੇ ਰਾਹੀਂ ਰਸਤਾ ਦਰਸਾ ਦਿੰਦੇ ਹਨ, ਮਾਰਗ ਦੱਸ ਦਿੰਦੇ ਹਨ। ਮਹਾਰਾਜ ਜੀ ਇੱਕ ਜਗਿਆਸੂ ਬਣ ਕੇ, ਇਸਤਰੀ ਬਣ ਕੇ ਜਿਵੇਂ ਕਿਸੇ ਨੂੰ ਕੋਈ ਰਸਤਾ ਪੁੱਛਦਾ, ਇਸੇ ਤਰ੍ਹਾਂ ਮਹਿਸੂਸ ਕਰਾ ਰਹੇ ਹਨ। ਹਰ ਕੇ ਸੰਤ ਬਤਾਵੋ ਮਾਰਗ, ਹਮ ਪਿੱਛੇ ਲਾਗ ਚਲੀ। ਮਹਾਰਾਜ ਜੀ ਕਹਿੰਦੇ ਸਾਨੂੰ ਪਿੱਛੇ ਲੱਗ ਜਾਣਾ ਚਾਹੀਦਾ ਹੈ। ਕੋਈ ਐਸਾ ਗੁਰਮੁਖ ਮਿਲ ਜਾਵੇ ਜਿਹੜਾ ਉਹਦੇ ਘਰ ਦਾ ਰਸਤਾ ਦੱਸੇ ਸ਼ਬਦ ਰਾਹੀਂ, ਬਾਣੀ ਰਾਹੀਂ, ਤੇ ਮਹਾਰਾਜ ਜੀ ਕਹਿੰਦੇ ਉਹਦੇ ਪਿੱਛੇ ਪਿੱਛੇ ਤੁਰ ਲੈਣਾ ਚਾਹੀਦਾ। ਭਾਵ ਕਿ ਉਹਦੇ ਗੁਣਾਂ ਨੂੰ, ਬਾਣੀ ਨੂੰ ਸੁਣ ਕੇ, ਵਿਚਾਰ ਨੂੰ ਸੁਣ ਕੇ ਪਿੱਛੇ ਮਨ ਤੋਰਨਾ ਚਾਹੀਦਾ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅਗਲਾ ਪਦ ਆਰੰਭ ਕਰਦੇ ਹਨ ਭਾਈ। ਪ੍ਰੈ ਕੇ ਬਚਨ ਸੁਖਾਲੇ ਹੀਅਰੈ, ਇਹ ਚਾਲ ਬਨੀ ਹੈ ਭਲੀ। ਪ੍ਰੈ ਕੇ ਬਚਨ, ਮਹਾਰਾਜ ਜੀ ਕਹਿੰਦੇ ਪਤੀ ਪਰਮੇਸ਼ਰ ਦੇ ਬਚਨ ਜਦੋਂ ਹਿਰਦੇ ਵਿੱਚ ਵਸ ਜਾਣ, ਪ੍ਰੈ ਕੇ ਬਚਨ ਸੁਖਾਲੇ ਹੀਅਰੈ, ਮਹਾਰਾਜ ਜੀ ਕਹਿੰਦੇ ਚਾਲ ਬਨੀ ਹੈ ਭਲੀ। ਕਹਿੰਦੇ ਜੋ ਉਹ ਪ੍ਰਭੂ ਪਤੀ ਦੇ, ਪਰਮੇਸ਼ਰ ਦੇ, ਪਰਮਾਤਮਾ ਦੇ ਬਚਨ ਜਦੋਂ ਹਿਰਦੇ ਨੂੰ ਤੁੰਗ ਜਾਣ, ਹਿਰਦੇ ਵਿੱਚ ਵਸ ਜਾਣ, ਤੇ ਮਹਾਰਾਜ ਜੀ ਸਮਝ, ਪਾਤਸ਼ਾਹ ਜੀ ਕਹਿੰਦੇ ਸਮਝ ਲਓ ਕਿ ਇਹ ਚਾਲ ਭਲੀ ਹੈ, ਇਹ ਸਮਾਂ ਭਲਾ ਹੈ। ਮਹਾਰਾਜ ਜੀ ਕਹਿੰਦੇ ਉਹ ਪ੍ਰਭੂ ਦੇ ਬਚਨ ਜਦੋਂ ਹਿਰਦੇ ਵਿੱਚ ਵਸ ਜਾਣ, ਲਟੁਰੀ ਮਧੁਰੀ ਠਾਕੁਰ ਭਾਈ, ਇਹ ਸੁੰਦਰ ਹਰ ਢੁੱਲ ਮਿਲੀ। ਤੇ ਮਹਾਰਾਜ ਜੀ ਕਹਿੰਦੇ ਭਾਵੇਂ ਕਿਸ ਤਰ੍ਹਾਂ ਦੀ ਵੀ ਜੀਵ ਰੂਪ ਇਸਤਰੀ ਹੋਏ, ਲੱਕੜੀ ਮਧੁਰੀ, ਭਾਵੇਂ ਸਰੀਰ ਕਿਸ ਤਰ੍ਹਾਂ ਦਾ ਵੀ ਹੋਵੇ, ਛੋਟਾ ਸਰੀਰ ਹੋਵੇ, ਮਧਰਾ ਹੋਵੇ, ਲੱਕੜੀ ਹੋਵੇ ਕੋਈ, ਮਹਾਰਾਜ ਜੀ ਕਹਿੰਦੇ ਜੀਵ ਰੂਪ ਇਸਤਰੀ, ਪਰ ਠਾਕੁਰ ਨੂੰ ਜਦੋਂ ਭਾ ਜਾਵੇ, ਠਾਕੁਰ ਭਾਈ, ਮਹਾਰਾਜ ਜੀ ਕਹਿੰਦੇ ਜਦੋਂ ਉਹਨੂੰ ਭਾ ਜਾਵੇ ਨਾ ਕੋਈ ਜੀਵ ਰੂਪ ਇਸਤਰੀ, ਤੇ ਮਹਾਰਾਜ ਜੀ ਕਹਿੰਦੇ ਉਹ ਸੁੰਦਰ ਹਰ ਢੁੱਲ ਮਿਲੀ। ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਆਪਣੇ ਵਿੱਚ ਮੇਲ ਲੈਂਦਾ ਹੈ, ਉਹਨੂੰ ਵੀ ਸੁੰਦਰ ਬਣਾ ਦਿੰਦਾ, ਸ਼ੁਭ ਗੁਣ ਉਹਦੇ ਵਿੱਚ ਆ ਜਾਂਦੇ ਹਨ। ਸਰੀਰ ਕਰਕੇ ਨਹੀਂ, ਆਤਮਾ ਕਰਕੇ ਕੋਈ ਸੁੰਦਰ ਬਣਦਾ। ਸਰੀਰਕ ਤੌਰ ਤੇ ਭਾਵੇਂ ਜਿਵੇਂ ਦਾ ਮਰਜ਼ੀ ਹੋਵੇ ਕੋਈ, ਕਈਆਂ ਨੂੰ ਮਾਣ ਹੁੰਦਾ ਨਾ ਆਪਣੇ ਸਰੀਰ ਤੇ, ਸੁੰਦਰਤਾਈ ਤੇ, ਕਿ ਬਹੁਤ ਸੋਹਣੇ ਆ, ਬਹੁਤ ਸੁੰਦਰ ਆ। ਇਸੇ ਤਰ੍ਹਾਂ ਹੀ ਛੇਵੇਂ ਪਾਤਸ਼ਾਹ ਜੀ ਦੇ ਕੋਲ ਵੀ ਸਿੱਖ ਸਨ ਪਿਆਰੇ, ਜਿਹੜੇ ਮਾਣ ਕਰਦੇ ਸੀ ਕਿ ਅਸੀਂ ਬਹੁਤ ਸੁੰਦਰ ਆ। ਤੇ ਇੱਕ ਦਿਨ ਦੇਖੋ ਬਹੁਤ ਮਾਰਿਆ ਸੀ ਗੁਰਸਿੱਖ ਨੂੰ, ਤੇ ਮਹਾਰਾਜ ਜੀ ਦੇ ਪਹਿਰੇਦਾਰੀ ਕਰਦੇ ਸੀ ਪਾਤਸ਼ਾਹ ਜੀ ਦੀ, ਰਸਤੇ ਵਿੱਚ ਸੰਤਰੀ ਬਣਦੇ ਸੀ। ਤੇ ਜਦੋਂ ਮਹਾਰਾਜ ਨੇ ਆਉਣਾ, ਘੋੜੇ ਤੋਂ ਉਤਰਨ ਸਾਰ ਛੇਵੇਂ ਪਾਤਸ਼ਾਹ ਨੇ ਉਹ ਨਿਮਾਣੇ ਸਿੰਘ ਨੂੰ ਮਿਲਣਾ, ਸਿੱਖ ਨੂੰ ਜਿਹੜਾ ਬਹੁਤ ਸੇਵਾ ਕਰਦਾ ਸੀ, ਕੋਈ ਬਹੁਤਾ ਸੁੰਦਰ ਨਹੀਂ ਸੀ। ਉਹਨਾਂ ਕਦੀ ਮਹਾਰਾਜ ਵੱਲ ਕਦੀ ਨਿਗਾਹ ਤੱਕ ਕੇ ਨਹੀਂ ਵੇਖਿਆ ਕਿ ਮਹਾਰਾਜ ਮੈਨੂੰ ਆਣ ਕੇ ਮਿਲਣ, ਮੇਰੀ ਸੇਵਾ ਨੂੰ ਦੇਖ ਕੇ ਪ੍ਰਸੰਨ ਹੋਣ ਜਾਂ ਮੈਨੂੰ ਕੁਛ ਬਖਸ਼ਣ। ਫੁਰਨਿਆਂ ਰਹਿਤ ਉਹਨੇ ਸੇਵਾ ਕਰਨੀ, ਉੱਠ ਕੇ ਅੰਮ੍ਰਿਤ ਵੇਲੇ ਲੱਗ ਜਾਣਾ। ਘੋੜੇ ਸਨ ਮਹਾਰਾਜ ਦੇ ਲੱਖਾਂ ਦੇ, ਪਾਤਸ਼ਾਹ ਜੀ ਬਹੁਤ ਪਿਆਰ ਕਰਦੇ ਸੀ ਘੋੜਿਆਂ ਨੂੰ ਛੇਵੇਂ ਪਾਤਸ਼ਾਹ। ਤੇ ਉਹਨਾਂ ਦਾ ਤਬੇਲਾ ਸੀ ਘੋੜਿਆਂ ਦਾ, ਤੇ ਉਹਦੇ ਵਿੱਚ ਉਹਨੇ ਅੰਮ੍ਰਿਤ ਵੇਲੇ ਲਿੱਦ ਸੁੱਟਣੀ, ਟੋਕਰਾ ਚੱਕ ਲੈਣਾ, ਤਸਲਾ ਭਰ ਕੇ ਲਿੱਦ ਦਾ ਸਾਰਾ ਤਬੇਲਾ ਸਾਫ਼ ਕਰਨਾ, ਘੋੜਿਆਂ ਨੂੰ ਨਵ੍ਹਾਉਣਾ, ਘੋੜਿਆਂ ਤੇ ਕਰਕਰਾ ਫੇਰਨਾ ਉਹਨਾਂ ਦੇ ਸਰੀਰ ਦੇ ਉੱਪਰ, ਐਨ ਸੁੰਦਰ ਬਣਾ ਦੇਣੇ ਘੋੜੇ। ਮਹਾਰਾਜ ਨੇ ਜਦੋਂ ਵੀ ਆਉਣਾ ਛੇਵੇਂ ਪਾਤਸ਼ਾਹ ਨੇ, ਸਤਿਗੁਰਾਂ ਨੇ ਆਉਣ ਸਾਰ ਘੋੜੇ ਤੋਂ ਉਤਰਨ ਸਾਰ ਉਹ ਸਿੰਘ ਨੂੰ ਦੇਖਣਾ, ਉਹਨੂੰ ਜਾ ਕੇ ਗਲਵੱਕੜੀ 'ਚ ਲਾ ਕੇ ਮਿਲਣਾ, ਭਾਵੇਂ ਕਿ ਉਹਦੇ ਬਸਤਰ ਗੰਦੇ ਹੁੰਦੇ ਸੀ, ਕਿਉਂਕਿ ਸਫਾਈ ਕਰਦਾ ਸੀ, ਸੇਵਾਦਾਰ ਸੀ, ਕੋਈ ਆਪਣੇ ਸਰੀਰ ਦੀ ਬਹੁਤੀ ਸਫਾਈ ਨਹੀਂ ਸੀ ਉਹਦੀ। ਤੇ ਮਹਾਰਾਜ ਛੇਵੇਂ ਪਾਤਸ਼ਾਹ ਬੜੇ ਪ੍ਰਸੰਨ ਹੋਣਾ ਕਿ ਆਉਣ ਸਾਰ ਦੇਖਣਾ ਕਿ ਤਬੇਲਾ ਘੋੜਿਆਂ ਦਾ ਬਹੁਤ ਸਾਫ਼ ਹੈ।
ਘੋੜਿਆਂ ਦੀ ਇਹ ਸਿੱਖ ਬਹੁਤ ਸੇਵਾ ਕਰਦਾ ਹੈ, ਕਦੀ ਕੁਛ ਮੰਗਿਆ ਨਹੀਂ। ਸਤਿਗੁਰੂ ਮਹਾਰਾਜ ਜੀ ਦੇਖ ਕੇ ਬੜੇ ਖੁਸ਼ ਹੁੰਦੇ ਛੇਵੇਂ ਪਾਤਸ਼ਾਹ। ਤੇ ਉਹ ਸਿੰਘ ਨੂੰ ਰੋਜ਼ ਹੀ ਆਣ ਕੇ ਆਉਣ ਸਾਰ ਦੂਜੇ ਸਾਹਮਣੇ ਭਾਵੇਂ ਖੜੇ ਹੁੰਦੇ, ਦੋ ਸਿੱਖ ਸੰਤਰੀ ਬਣੇ ਜਿਹੜੇ ਪਹਿਰੇਦਾਰ ਸੀ, ਮਹਾਰਾਜ ਜੀ ਉਹਨਾਂ ਵੱਲ ਨਿਗਾਹ ਨਹੀਂ ਕਰਨੀ। ਛੇਵੇਂ ਪਾਤਸ਼ਾਹ ਨੇ ਉਹ ਸਿੰਘ ਨੂੰ, ਨਿਮਾਣੇ ਸਿੰਘ ਨੂੰ ਆਣ ਕੇ ਗਲਵੱਕੜੀ 'ਚ ਲੈਣਾ ਤੇ ਪਿਆਰ ਕਰਨਾ, ਕਿਉਂਕਿ ਉਹਦੀ ਨਿਮਰਤਾ ਦੀ ਸੇਵਾ ਸੀ ਫੁਰਨਿਆਂ ਰਹਿਤ। ਤੇ ਮਹਾਰਾਜ ਜੀ ਨੇ ਬੜਾ ਪਿਆਰ ਦੇਣਾ ਉਸ ਸਿੱਖ ਨੂੰ। ਤੇ ਇਹਨਾਂ ਦੇ ਮਨ ਵਿੱਚ ਜਲਣ ਪੈਦਾ ਹੋ ਗਈ ਸਿੱਖਾਂ ਦੇ। ਕਹਿੰਦੇ ਰੋਜ਼ ਮਹਾਰਾਜ ਹੁੰਦੇ ਹਨ, ਅਸੀਂ ਸੋਹਣੇ ਬਸਤਰ ਸੁੰਦਰ ਪਾਏ ਹੁੰਦੇ ਹਨ, ਸੋਹਣੇ ਦਸਤਾਰੇ ਸਜਾਏ ਹੁੰਦੇ ਹਨ, ਤੇ ਮਹਾਰਾਜ ਤਾਂ ਸਾਡੇ ਵੱਲ ਵਹਿੰਦੇ ਹੀ ਨਹੀਂ। ਛੇਵੇਂ ਪਾਤਸ਼ਾਹ ਉਹ ਭੱਜ ਕੇ ਉਹ ਦੇਖੋ ਮੈਲੇ ਕੱਪੜੇ ਪਾਏ, ਉਹ ਸਿੱਖ ਨੂੰ ਲਿੱਦ ਚੁੱਕਦਾ ਸਾਰਾ ਦਿਨ ਉਹ ਘੋੜਿਆਂ ਦੀ। ਤੇ ਮਹਾਰਾਜ ਜੀ ਛੇਵੇਂ ਪਾਤਸ਼ਾਹ ਜੀ ਉਹਨੂੰ ਗਲਵੱਕੜੀ ਚ ਲੈਂਦੇ ਹਨ, ਪਿਆਰ ਕਰਦੇ ਹਨ। ਤੇ ਉਹਨਾਂ ਨੇ ਬੜਾ ਮਾਰਿਆ ਉਸ ਸਿੰਘ ਨੂੰ। ਕਹਿੰਦੇ ਅੱਜ ਇਹਨੂੰ ਮਾਰਦੇ ਆ। ਬੜਾ ਕੁੱਟਿਆ, ਲਹੂ ਲੁਹਾਨ ਕਰਤਾ। ਛੇਵੇਂ ਪਾਤਸ਼ਾਹ ਜੀ ਜਦੋਂ ਪਹੁੰਚੇ, ਅੱਜ ਉਹ ਸਿੰਘ ਦਿਖਿਆ ਨਹੀਂ। ਪਾਤਸ਼ਾਹ ਜੀ ਦੀਵਾਨ 'ਚ ਗਏ ਤੇ ਸਿੰਘਾਂ ਨੇ ਸ਼ਿਕਾਇਤ ਕੀਤੀ, ਸਿੱਖਾਂ ਨੇ, ਪਾਤਸ਼ਾਹ ਜੀ ਉਹ ਸਿੱਖ ਨੂੰ ਬੜਾ ਮਾਰਿਆ ਸਿੰਘਾਂ ਨੇ। ਤੇ ਮਹਾਰਾਜ ਨੇ ਜਦੋਂ ਦੇਖਿਆ ਸਰੀਰ ਲਹੂ ਲੁਹਾਨ ਹੈ, ਸਾਰਾ ਫੱਟੜ ਕੀਤਾ ਪਿਆ ਉਹ ਸਿੱਖ, ਤੇ ਕੁਝ ਬੋਲਦਾ ਨਹੀਂ, ਪਤਾ ਵੀ ਸੀ ਸਿੰਘਾਂ ਨੇ ਮਾਰਿਆ ਹੈ। ਪਰ ਮਹਾਰਾਜ ਜੀ ਵਾਰ-ਵਾਰ ਪੁੱਛਦੇ ਹਨ ਕਿ ਭਾਈ ਸਿੱਖਾ ਤੈਨੂੰ ਕਿਹਨੇ ਮਾਰਿਆ, ਇੰਨੀ ਮਾਰ ਮਾਰੀ ਹੈ, ਸਰੀਰ ਲਹੂ ਲੁਹਾਨ ਕੀਤਾ ਪਿਆ ਹੈ, ਜਵਾਬ ਦੇ ਕੁਝ। ਤੇ ਨਾਲ ਦਿਆਂ ਸਿੰਘਾਂ ਨੇ ਦੇਖਿਆ ਸੀ, ਉਹਨਾਂ ਨੇ ਮਹਾਰਾਜ ਨੂੰ ਦੱਸਤਾ, ਕਹਿੰਦੇ ਮਹਾਰਾਜ ਜੀ ਆਹ ਸਿੰਘ ਜਿਹੜੇ ਸੰਤਰੀ ਹਨ ਰਸਤੇ 'ਚ ਖੜਦੇ ਹਨ ਤੁਹਾਡੇ ਪਹਿਰੇ ਤੇ, ਇਹ ਸਿੱਖਾਂ ਨੇ ਇਹਨਾਂ ਨੂੰ ਮਾਰਿਆ। ਛੇਵੇਂ ਪਾਤਸ਼ਾਹ ਨੇ ਸਾਹਮਣੇ ਬੁਲਾ ਲਏ, ਤਖਤਾਂ ਤੇ ਮਹਾਰਾਜ ਬਿਰਾਜਮਾਨ ਹਨ। ਕਹਿੰਦੇ ਭਾਈ ਸਿੱਖੋ ਕਿਉਂ ਮਾਰਿਆ ਹੈ? ਸਿੰਘ ਨੂੰ ਬੜੀ ਸੇਵਾ ਕਰਦਾ ਹੈ, ਕੋਈ ਮੰਗਦਾ ਨਹੀਂ ਕਿਸੇ ਤੋਂ ਕੁਝ, ਤੁਸੀਂ ਤਾਂ ਵੀ ਇਹਨੂੰ ਤਾਂ ਕਦੀ ਇਹਦੀ ਸ਼ਿਕਾਇਤ ਨਹੀਂ, ਕਦੀ ਕਿਸੇ ਨਾਲ ਲੜਾਈ ਝਗੜਾ ਨਹੀਂ, ਫਿਰ ਵੀ ਤੁਸੀਂ ਇਹਨੂੰ ਮਾਰਿਆ। ਤੇ ਉਸ ਵੇਲੇ ਜਵਾਬ ਦਿੱਤਾ ਉਹ ਸਿੱਖਾਂ ਨੇ, ਮਹਾਰਾਜ ਜੀ ਤੁਸੀਂ ਰੋਜ਼ ਆਉਂਦੇ ਸੀ, ਅਸੀਂ ਤਿਆਰ ਬਰ ਤਿਆਰ ਹੋ ਕੇ ਤੁਹਾਡੀ ਸੇਵਾ 'ਚ ਖੜਦੇ ਹਾਂ ਰੋਜ਼, ਪਰ ਤੁਸੀਂ ਸਾਨੂੰ ਪਿਆਰ ਨਹੀਂ ਕਰਦੇ, ਸਾਡੇ ਵੱਲ ਵੇਖਦੇ ਨਹੀਂ, ਤੁਹਾਡੀ ਨਜ਼ਰ ਵੀ ਉਹਦੇ ਵੱਲ ਜਾਂਦੀ ਹੈ, ਤੁਸੀਂ ਬਹੁਤ ਪਿਆਰ ਕਰਦੇ ਸੀ, ਇਸ ਕਰਕੇ ਅਸੀਂ ਮਾਰਿਆ। ਕਿ ਮਹਾਰਾਜ ਇਹਨਾਂ ਨੂੰ ਇਹਨੂੰ ਪਿਆਰ ਕਰਦੇ ਨੇ, ਇਹਦੇ ਬਸਤਰ ਵੀ ਮੈਲੇ ਹੁੰਦੇ ਹਨ, ਲਿੱਦ ਚੁੱਕਦਾ, ਸਾਰਾ ਦਿਨ ਸੇਵਾ ਕਰਦਾ, ਤੇ ਸਾਨੂੰ ਮਹਾਰਾਜ ਦੇਖਦੇ ਵੀ ਨਹੀਂ ਪਿਆ, ਸਾਨੂੰ ਕਦੀ ਬੁਲਾਇਆ ਨਹੀਂ ਮਹਾਰਾਜ ਨੇ। ਤੇ ਪਾਤਸ਼ਾਹ ਜੀ ਹੱਸ ਪਏ, ਕਹਿੰਦੇ ਇਹੀ ਨਿਮਾਣਾਪਨ ਹੈ ਭਾਈ। ਕਹਿੰਦੇ ਤੁਹਾਡੇ 'ਚ ਹਉਮੈ ਹੰਕਾਰ ਹੈ ਕਿ ਅਸੀਂ ਬਹੁਤ ਸੋਹਣੇ ਆ, ਸੋਹਣੇ ਬਸਤਰ ਪਹਿਨਦੇ ਆ, ਕਦੀ ਹੱਥਾਂ ਨਾਲ ਤੁਸੀਂ ਸੇਵਾ ਨਹੀਂ ਕੀਤੀ, ਪਰ ਸਿੰਘ ਨਿਮਾਣਾ ਸਿੰਘ ਹੈ ਜਿਹਦੇ ਅੰਦਰ ਨਿਮਰਤਾ ਬਹੁਤ ਹੈ, ਮਨ ਬਹੁਤ ਸਾਫ਼ ਹੈ। ਜਿਵੇਂ ਭਾਵੇਂ ਕਿ ਬਾਹਰੋਂ ਮੈਲਾ ਹੈ, ਇਹਦਾ ਸਰੀਰ ਮੈਲਾ ਹੈ, ਲਿੱਦ ਚੱਕਦਾ, ਬੜੀ ਸੇਵਾ ਕਰਦਾ, ਦੇਖੋ ਘੋੜਿਆਂ ਦੀ ਕਿੰਨੀ ਸਫਾਈ ਰੱਖਦਾ।
ਜਿਹੜੇ ਘੋੜਿਆਂ ਨੂੰ ਮਹਾਰਾਜ ਜੀ ਆਉਣ ਸਾਰ ਥਾਪੀ ਦਿੰਦੇ ਸੀ, ਪਿਆਰ ਕਰਦੇ ਸੀ, ਦੇਖਦੇ ਸੀ, ਫਿਰ ਮਹਾਰਾਜ ਜੀ ਤਖਤਾਂ ਤੇ ਜਾਂਦੇ ਸੀ। ਆਉਣ ਸਾਰ ਤਬੇਲੇ 'ਚ ਜਾਣਾ, ਪਹਿਲੋਂ ਘੋੜਿਆਂ ਨੂੰ ਦੇਖਣਾ ਵੀ ਇਹਨਾਂ ਦੀ ਸੇਵਾ ਠੀਕ ਹੋ ਰਹੀ ਹੈ, ਕਿਉਂਕਿ ਮਹਾਰਾਜ ਜੀ ਰੋਜ਼ ਸ਼ਿਕਾਰ ਤੇ ਜਾਇਆ ਕਰਦੇ ਸੀ, ਘੋੜਿਆਂ ਨੂੰ ਵਰਤੋਂ ਕਰਦੇ ਸੀ ਘੋੜਿਆਂ ਦੀ। ਸਤਿਗੁਰੂ ਜੀ ਬਹੁਤ ਸਤਿਕਾਰ ਕਰਦੇ ਸੀ ਘੋੜਿਆਂ ਦਾ ਵੀ ਪਾਤਸ਼ਾਹ ਜੀ। ਤੇ ਸਾਧ ਸੰਗਤ ਜੀਓ, ਫਿਰ ਮਹਾਰਾਜ ਨੇ ਉਸ ਸਿੰਘ ਨੂੰ ਹੀ ਕਿਹਾ, ਕਹਿੰਦੇ ਭਾਈ ਤੂੰ ਦੱਸ ਹੁਣ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ, ਇਹਨਾਂ ਨੇ ਗਲਤੀ ਕੀਤੀ ਹੈ, ਬਹੁਤ ਮਾਰਿਆ ਹੈ, ਤੁਹਾਡਾ ਸਰੀਰ ਫੱਟੜ ਕਰਤਾ ਹੈ, ਤੂੰ ਹੀ ਦੱਸ ਕਿ ਇਹਨਾਂ ਸਿੰਘਾਂ ਨੂੰ ਕੀ ਸਜ਼ਾ ਦਈਏ। ਉਹ ਸਿੰਘ ਦੇ ਦੇਖੋ ਫਿਰ ਵੀ ਹੱਥ ਜੁੜ ਗਏ, ਕਹਿੰਦੇ ਮਹਾਰਾਜ ਕੋਈ ਗੱਲ ਨਹੀਂ, ਇਹ ਵੀ ਤੁਹਾਡਾ ਪਿਆਰ ਚਾਹੁੰਦੇ ਹਨ, ਤੁਸੀਂ ਕਿਰਪਾ ਕਰੋ ਇਹਨਾਂ ਨੂੰ ਮਾਫ ਕਰ ਦਿਓ। ਇਹ ਵੀ ਚਾਹੁੰਦੇ ਹਨ ਕਿ ਮਹਾਰਾਜ ਸਾਨੂੰ ਪਿਆਰ ਕਰਨ, ਇਹਨਾਂ ਦੀ ਕੋਈ ਬਹੁਤੀ ਗਲਤੀ ਨਹੀਂ ਹੈ। ਮਹਾਰਾਜ ਜੀ ਕਹਿੰਦੇ ਦੇਖੋ ਭਾਈ ਸਿੰਘੋ, ਜਿਹੜੇ ਸਿੰਘ ਨੂੰ ਤੁਸੀਂ ਮਾਰਿਆ ਗੁਰਸਿੱਖ ਨੂੰ, ਉਹ ਦੇਖੋ ਅਜੇ ਵੀ ਉਹਦੇ ਵਿੱਚ ਨਿਮਰਤਾ ਹੈ। ਤੁਸੀਂ ਇੰਨੀ ਮਾਰ ਮਾਰੀ ਹੈ, ਸਰੀਰ ਫੱਟੜ ਕਰਤਾ ਹੈ, ਉਹ ਫਿਰ ਵੀ ਚਾਹੁੰਦਾ ਕਿ ਸਿੱਖਾਂ ਨੂੰ ਮਾਫ ਕਰ ਦਿੱਤਾ ਜਾਵੇ। ਕਿੰਨੀ ਵੱਡਾ ਤੁਸੀਂ ਗੁਨਾਹ ਕੀਤਾ, ਗਲਤੀ ਕੀਤੀ ਹੈ। ਹਉਮੈ ਦੇ ਵਿੱਚ ਆਣ ਕੇ, ਹੰਕਾਰ ਦੇ ਵਿੱਚ ਆਣ ਕੇ ਇੱਕ ਸਿੱਖ ਨੂੰ ਜਿਹਦੀ ਕੋਈ ਗਲਤੀ ਨਹੀਂ, ਤੁਸੀਂ ਇੰਨੀ ਮਾਰ ਮਾਰੀ ਹੈ। ਤੁਸੀਂ ਹੱਥੀਂ ਸੇਵਾ ਕਰੋ, ਹੱਥੀਂ ਸੇਵਾ ਕਰੋਗੇ, ਮਨ ਵਿੱਚ ਨਿਮਰਤਾ ਲਿਆਓਗੇ, ਪਰਮੇਸ਼ਰ ਅਕਾਲ ਪੁਰਖ ਤੁਹਾਡੇ ਤੋਂ ਖੁਸ਼ ਹੋ ਕੇ, ਉਹ ਵੀ ਤੁਹਾਡੀ ਸੇਵਾ ਤੋਂ ਖੁਸ਼ ਹੋ ਕੇ ਤੁਹਾਨੂੰ ਮਹਾਰਾਜ ਗਲ ਨਾਲ ਲਾਉਣਗੇ। ਇਹਦੇ ਦੀ ਸੇਵਾ ਤੋਂ ਪ੍ਰਸੰਨ ਸੀ, ਸੇਵਾ ਨਿਮਰਤਾ ਅਤੇ ਫੁਰਨਿਆਂ ਰਹਿਤ ਸੇਵਾ ਇਹਦੀ, ਕਦੀ ਇਹਨੇ ਕੁਛ ਮੰਗਿਆ ਨਹੀਂ। ਭਾਵੇਂ ਕਿ ਇਸ ਦਾ ਸਰੀਰ ਮੈਲਾ ਹੈ, ਪਰ ਅੰਦਰ ਮੈਲ ਨਹੀਂ ਹੈ ਇਹਦੇ ਅੰਦਰ, ਇਹਦਾ ਸਾਫ਼ ਹੈ, ਨਿਰਮਲ ਹੈ। ਤੇ ਮਹਾਰਾਜ ਜੀ ਉੱਥੇ ਵੀ ਕਹਿੰਦੇ ਨੇ, ਇੱਥੇ ਚੌਥੇ ਪਾਤਸ਼ਾਹ ਜੀ ਦੱਸਦੇ ਹਨ, ਕਹਿੰਦੇ ਅੰਦਰੋਂ ਮਨ ਨਿਰਮਲ ਚਾਹੀਦਾ। ਜਿਵੇਂ ਅਸ਼ਟਾਵਕਰ ਚ ਕਿੰਨੇ ਵਲ ਸੀ? 8 ਵਲ ਸੀ। ਅਸ਼ਟਾਵਕਰ ਦੀ ਵੱਡੀ ਕਥਾ ਹੈ। ਜਿਹਦੇ ਸਰੀਰ ਵਿੱਚ 8 ਵਲ ਸੀ, ਉਹ ਸਭਾ ਦੇ ਵਿੱਚ ਦੇਖੋ, ਰਾਜੇ ਦੀ ਸਭਾ ਦੇ ਵਿੱਚ ਗਿਆ ਜਿਸ ਵੇਲੇ ਪੰਡਤ ਲੋਕ ਬਹੁਤ ਹੱਸੇ। ਉਹਦੇ ਸਰੀਰ ਵਿੱਚ 8 ਵਲ ਸਨ, ਉਹ ਵੀ ਪੰਡਤ ਸੀ ਭਾਵੇਂ, ਤੇ ਗਿਆਨ ਬਹੁਤ ਸੀ। ਤੇ ਸਰੀਰ ਨੂੰ ਦੇਖ ਕੇ ਦੇਖੋ ਰਾਜੇ ਦੀ ਸਭਾ ਦੇ ਵਿੱਚ ਜਦੋਂ ਪਹੁੰਚਿਆ ਤੇ ਸਾਰੀ ਸਭਾ ਉੱਚੀ ਉੱਚੀ ਹੱਸਣ ਲੱਗ ਗਈ। ਉਹ ਤੁਰਨਾ ਵੀ ਉਹਦਾ ਠੀਕ ਨਹੀਂ ਸੀ, ਟੇਢਾ ਮੇਢਾ ਸਰੀਰ ਸੀ। ਤੇ ਉੱਥੇ ਉਹਨੇ ਕਹਿ ਤਾ ਸੀ ਰਾਜੇ ਦੇ ਸਾਹਮਣੇ ਸਭਾ ਦੇ ਵਿੱਚ ਜੁੜੇ ਦਰਬਾਰ 'ਚ, ਕਹਿੰਦੇ ਰਾਜਨ ਇਹ ਜਿੰਨੇ ਬੈਠੇ ਨੇ ਸਾਰੇ ਕਹਿੰਦੇ ਚਮਾਰ ਹਨ। ਤੇ ਰਾਜਾ ਚੁੱਪ ਹੋ ਗਿਆ ਇੱਕੋਦਮ। ਕਹਿੰਦੇ ਇੰਨੇ ਵੱਡੇ ਗਿਆਤਾ ਬੈਠੇ ਹਨ, ਗਿਆਨਵਾਨ ਗਿਆਨੀ ਲੋਕ, ਤੇ ਇਹਨੇ ਕੀ ਕਹਿਤਾ? ਤੇ ਉਹ ਹੱਸਣ ਲੱਗ ਗਿਆ ਉੱਚੀ ਉੱਚੀ ਅਸ਼ਟਾਬੱਕਰ। ਕਹਿੰਦੇ ਤੂੰ ਕਿਉਂ ਹੱਸਦਾ? ਕਹਿੰਦਾ ਮੈਂ ਸੋਚਦਾ ਕਿ ਇੰਨੀ ਵੱਡੀ ਸਭਾ ਵਿੱਚ ਕੋਈ ਚੱਜ ਦਾ ਬੰਦਾ ਨਹੀਂ ਹੈ, ਸਾਰੇ ਕਹਿੰਦੇ ਚੰਮ ਨੂੰ ਪਿਆਰ ਕਰਨ ਵਾਲਿਆਂ ਨੇ। ਕਹਿੰਦੇ ਚਮਾਰ ਉਹ ਹੁੰਦਾ ਜਿਹੜਾ ਚੰਮ ਨੂੰ ਪਿਆਰ ਕਰਦਾ, ਸਰੀਰਕ ਤੌਰ ਤੇ ਕੋਈ ਚਮਾਰ ਨਹੀਂ ਹੁੰਦਾ।
ਤੇ ਉੱਥੇ ਦੇਖੋ ਸਭਾ ਨੂੰ ਹਰਾਤਾ ਸੀ ਉਹਨੇ ਅਸ਼ਟਾਬੱਕਰ ਨੇ। ਅੱਠ ਵਲ ਸਨ ਸਰੀਰ 'ਚ, ਸਰੀਰਕ ਤੌਰ ਤੇ ਉਹ ਠੀਕ ਨਹੀਂ ਸੀ, ਪਰ ਉਹਦੇ ਅੰਦਰ ਗਿਆਨ ਸੀ। ਉਹ ਗਿਆਨ ਨੂੰ ਯੂਜ਼ ਕਰਕੇ ਰਾਜੇ ਦਾ ਗੁਰੂ ਬਣ ਗਿਆ ਸੀ ਉਹ, ਕਿਉਂਕਿ ਉਹਨੇ ਸਾਰੇ ਏਡੇ ਏਡੇ ਵੱਡੇ ਗਿਆਨੀਆਂ ਨੂੰ ਹਰਾ ਕੇ ਰੱਖਤਾ। ਤੇ ਇੱਥੇ ਮਹਾਰਾਜ ਜੀ ਕਹਿੰਦੇ ਸਰੀਰਕ ਤੌਰ ਤੇ ਭਾਵੇਂ ਕੋਈ ਕਿਵੇਂ ਦਾ ਹੈ, ਜਿਹੜਾ ਉਹਨੂੰ ਪ੍ਰੇਮ ਕਰਦਾ, ਅੰਦਰੋਂ ਸ਼ਰਧਾ ਰੱਖਦਾ ਹੈ, ਮਹਾਰਾਜ ਜੀ ਸਦਾ ਹੀ ਉਹਦੀ ਸ਼ਰਧਾ ਦੇਖ ਕੇ ਉਹ ਮਹਾਰਾਜ ਜੀ ਕਹਿੰਦੇ ਅੰਦਰਲੀ ਸੁੰਦਰਤਾ ਤੱਕ ਕੇ ਉਹਨੂੰ ਗਲ ਨਾਲ ਲਾਉਂਦੇ ਹਨ। ਇੱਥੇ ਵੀ ਕਹਿ ਰਹੇ ਨੇ ਮਹਾਰਾਜ ਕਹਿੰਦੇ, ਲਟੜੀ ਮਧੁਰੀ ਠਾਕੁਰ ਭਾਈ, ਉਹ ਸੁੰਦਰ ਹਰ ਢੁੱਲ ਮਿਲੀ। ਤੇ ਮਹਾਰਾਜ ਜੀ ਕਹਿੰਦੇ ਜੇ ਉਹਨੂੰ ਭਾ ਜਾਵੇ ਨਾ ਐਸੀ ਔਰਤ ਵੀ, ਮਹਾਰਾਜ ਜੀ ਕਹਿੰਦੇ ਜੀਵ ਰੂਪ ਇਸਤਰੀ, ਕਹਿੰਦੇ ਉਹ ਸੁੰਦਰ ਬਣ ਜਾਂਦੀ ਹੈ। ਅੰਦਰੋਂ ਸੁੰਦਰ ਹੋਣ ਕਰਕੇ ਮਹਾਰਾਜ ਜੀ ਕਹਿੰਦੇ ਉਹਨੂੰ ਮਿਲਾ ਲੈਂਦਾ ਮਾਲਕ ਆਪਣੇ ਵਿੱਚ, ਇੱਕ ਮਿੱਕ ਕਰ ਲੈਂਦਾ। ਇੱਕੋ ਪ੍ਰਉ ਸਖੀਆ ਪ੍ਰਭ ਪ੍ਰਿਅ ਕੀ, ਜੋ ਭਾਵੇ ਪਿਰ ਸਾ ਭਲੀ। ਮਹਾਰਾਜ ਜੀ ਕਹਿੰਦੇ ਇੱਕੋ ਪ੍ਰਉ ਸਖੀਆਂ ਸਭ ਪਿਰ ਕੀ। ਮਹਾਰਾਜ ਜੀ ਕਹਿੰਦੇ ਜੋ ਭਾਵੇ, ਜੋ ਉਹਨੂੰ ਭਾ ਜਾਂਦਾ ਨਾ, ਪਿਰ ਸੰਗ ਮਿਲੀ। ਮਹਾਰਾਜ ਜੀ ਕਹਿੰਦੇ ਉਹ ਪਤੀ ਪ੍ਰਮਾਤਮਾ ਵਿੱਚ ਮਿਲ ਜਾਂਦਾ। ਮਹਾਰਾਜ ਜੀ ਕਹਿੰਦੇ ਜਦੋਂ ਉਹਨੂੰ ਚੰਗਾ ਲੱਗਣ ਲੱਗ ਜਾਵੇ, ਉਹਦੇ ਗੁਣਾਂ ਕਰਕੇ ਚੰਗਾ ਲੱਗਦਾ ਮਨੁੱਖ। ਜੀਵ ਰੂਪ ਜਗਿਆਸੂ ਜਿਹੜਾ ਉਹ ਪਰਮਾਤਮਾ ਨੂੰ ਜਦੋਂ ਸ਼ੁਭ ਗੁਣ ਧਾਰਨ ਕਰਦਾ ਹਿਰਦੇ ਵਿੱਚ, ਔਗਣਾਂ ਨੂੰ ਤਿਆਗ ਦਿੰਦਾ, ਤੇ ਮਹਾਰਾਜ ਜੀ ਨੂੰ ਚੰਗਾ ਲੱਗਣ ਲੱਗ ਜਾਂਦਾ। ਜਿਵੇਂ ਮਾਂ ਪਿਓ ਨੂੰ ਉਹੀ ਪੁੱਤਰ ਧੀ ਹੁੰਦਾ, ਜਦੋਂ ਔਗਣ ਕਰਦਾ ਮਾੜਾ ਲੱਗਦਾ ਆਪਾਂ ਨੂੰ। ਜਦੋਂ ਸ਼ੁਭ ਗੁਣ ਧਾਰਨ ਕਰਦਾ, ਚੰਗਾ ਕੰਮ ਕਰਦਾ, ਤੇ ਆਪਾਂ ਉਹਨੂੰ ਹੀ ਪਿਆਰ ਕਰਨ ਲੱਗ ਜਾਂਦੇ ਹਾਂ, ਪ੍ਰੇਮ ਕਰਦੇ ਹਾਂ ਬੱਚੇ ਨੂੰ। ਇਸੇ ਤਰ੍ਹਾਂ ਪਰਮਾਤਮਾ ਦੀ ਨਿਗਾਹ ਵਿੱਚ ਜਿਹੜੇ ਗੁਣ ਰੂਪ ਜੀਵ ਹਨ, ਉਹਨੂੰ ਚੰਗੇ ਲੱਗਦੇ ਹਨ। ਨਾਨਕ ਗਰੀਬ ਕਿਆ ਕਰੇ ਵਿਚਾਰਾ, ਹਰ ਭਾਵੇ ਤਿਤ ਰਾਹ ਚੱਲੀ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬੇਨਤੀ ਕਰਦੇ ਹਨ, ਕਹਿੰਦੇ ਮੈਂ ਗਰੀਬ ਕਿਆ ਕਰੇ ਵਿਚਾਰਾ, ਨਾਨਕ ਗਰੀਬ ਕਿਆ ਕਰੇ ਵਿਚਾਰਾ, ਹਰ ਭਾਵੇ, ਜੇ ਉਹਨੂੰ ਭਾ ਜਾਵੇ ਤੇ ਮਹਾਰਾਜ ਜੀ ਕਹਿੰਦੇ ਤਿਤ ਰਾਹ ਚੱਲੀ। ਮਹਾਰਾਜ ਜੀ ਕਹਿੰਦੇ ਫਿਰ ਉਹ ਸ਼ੁਭ ਰਾਹ ਤੇ, ਮਾਰਗ ਤੇ ਚੱਲਦਾ ਜੀਵ। ਜਿਹਨੇ ਉਹਨੂੰ ਚੰਗਾ ਲੱਗ ਜਾਵੇ, ਭਾ ਜਾਵੇ, ਤੇ ਮਹਾਰਾਜ ਜੀ ਕਹਿੰਦੇ ਉਹ ਆਪਣੇ ਵਿੱਚ ਮੇਲ ਲੈਂਦਾ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।